ਬਟਾਲਾ ਸ਼ਹਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਦੇ ਉੱਤੇ ਬਹੁਤ ਹੀ ਖੁਸ਼ੀਆਂ ਔਰ ਹਰਸ਼ੋੱਲਾਸ ਦੇ ਨਾਲ ਲੋਕ ਆਪਣਾ ਤਿਉਹਾਰ ਨੂੰ ਮਨਾਉਣ ਜਾ ਰਹੇ ਹਨ। ਔਰ ਮਾਤਾ ਸੁਲੱਖਣੀ ਜੀ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਅੱਜ 537ਵੀਂ ਜਿਹੜੀ ਜਯੰਤੀ ਸਮਾਰੋਹ ਜਿਹੜਾ ਅਸੀਂ ਮਨਾਉਣ ਜਾ ਰਹੇ ਹਾਂ। ਔਰ ਇੱਥੇ ਬਟਾਲੇ ਦੇ ਵਿੱਚ ਇੱਕ ਐਸਾ ਮਾਹੌਲ ਦੇਖਣ ਨੂੰ ਮਿਲਦਾ, ਲੱਖਾਂ ਦੀ ਤਾਦਾਦ ਤੇ ਲੋਕ ਜਿਹੜੇ ਨੇ ਗੁਰਦੁਆਰਾ ਕੰਧ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਉਸ ਵਿਵਾਹ ਦੀ ਯਾਦ ਦੇ ਵਿੱਚ ਜਿਹੜੀ ਕੱਚੀ ਦੀਵਾਰ ਸੀ, ਜਿੱਥੇ ਉਸ ਟਾਈਮ ਤੇ ਕੁਝ ਬਜ਼ੁਰਗ ਜਿਹੜੀਆਂ ਔਰਤਾਂ ਸਨ, ਉਹਨਾਂ ਨੇ ਕਿਹਾ ਕਿ ਬਾਬਾ ਜੀ, ਇਹ ਦੀਵਾਰ ਢੱਠਣ ਵਾਲੀ, ਇਸ ਤੋਂ ਪਿੱਛੇ ਹਟ ਜਾਓ, ਤੇ ਉਹਨਾਂ ਨੇ ਵਰਦਾਨ ਦਿੱਤਾ ਸੀ ਕਿ ਇਹ ਦੀਵਾਰ ਜਿਹੜੀ ਹੈ ਜੁਗੋ ਜੁਗ ਰਹੇਗੀ। ਔਰ ਅੱਜ ਵੀ ਉਹ ਉਹਨਾਂ ਦੀ ਨਿਸ਼ਾਨੀ ਜਿਹੜੀ ਹੈ ਗੁਰਦੁਆਰਾ ਕੰਧ ਸਾਹਿਬ ਦੇ ਨਾਂ ਦੇ ਉੱਤੇ ਉਹ ਦੀਵਾਰ ਮੌਜੂਦ ਹਨ। ਔਰ ਲੱਖਾਂ ਦੀ ਤਾਦਾਦ ਤੇ ਲੋਕ ਜਿਹੜੇ ਨੇ ਅੱਜ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚ ਰਹੇ ਨੇ। ਔਰ ਇਹ ਤਿਉਹਾਰ ਜਿਹੜਾ ਬਟਾਲਾ ਨਿਵਾਸੀਆਂ ਵਾਸਤੇ ਇੱਕ ਸ਼ੋਭਾ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਜਿਹੜਾ ਪੈਦਾ ਕਰਦਾ ਹੈ। ਔਰ ਇਹ ਹਰ ਸਾਲ ਅਸੀਂ ਇਦਾਂ ਹੀ ਮਨਾਉਂਦੇ ਰਹੀਏ ਔਰ ਲੋਕ ਜਿਹੜੇ ਨੇ ਬੜੇ ਬੇਖੌਫ ਹੋ ਕੇ ਬੜੇ ਅਮਨ ਅਮਾਨ ਨਾਲ ਇਸ ਤਿਉਹਾਰ ਦਾ ਆਨੰਦ ਮਾਣਨ। ਸੋ ਮੈਂ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਸ ਪਰਬ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਆਪਣੇ ਸਵਰਨਕਾਰ ਸਮਾਜ ਵੱਲੋਂ ਔਰ ਆਪਣੀ ਤਰਫੋਂ। ਔਰ ਲੋਕ ਜਿਹੜੇ ਨੇ ਹਰ ਸਾਲ ਇਸੇ ਤਰ੍ਹਾਂ ਤਿਉਹਾਰ ਮਨਾਉਂਦੇ ਰਹਿਣ।